ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ lok masle ਚੈਨਲ, ਮੈਂ ਤੁਹਾਡੇ ਨਾਲ ਹਰਵਿੰਦਰ ਸਿੰਘ। ਜਿਵੇਂ ਕਿ ਅੱਜ ਮਕਰ ਸੰਕ੍ਰਾਂਤੀ ਤੇ ਸੰਕ੍ਰਾਂਤ ਦੇ ਪਵਿੱਤਰ ਦਿਹਾੜੇ ਦੇ ਮੌਕੇ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਮੋਰਿੰਡਾ ਵਿਖੇ ਮਹਾਰਾਜਾ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਮੋਰਿੰਡਾ ਵੱਲੋਂ ਹੈ ਜੋ ਤੀਜਾ ਖੂਨਦਾਨ ਕੈਂਪ ਲਗਾਇਆ ਗਿਆ। ਇਸ ਖੂਨਦਾਨ ਵਿੱਚ ਭਾਰੀ ਗਿਣਤੀ ਵਿੱਚ ਸ਼ਹਿਰ ਨਿਵਾਸੀਆਂ ਨੂੰ ਹੈ ਜੋ ਖੂਨਦਾਨ ਕੀਤਾ ਗਿਆ। ਇਸ ਦੇ ਵਿੱਚ ਫਤਿਹ ਹਸਪੀਟਲ ਮੋਰਿੰਡਾ ਦੇ ਵੱਲੋਂ ਵੀ ਜੋ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਗੁਰਦੁਆਰਾ ਸਾਹਿਬ ਪੁੱਜੀਆਂ ਸੰਗਤਾਂ ਵੱਲੋਂ ਲਾਭ ਲਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ lok masle ਚੈਨਲ ਤੇ, ਜਿਸ ਤੇ ਵੱਡੀ ਗਿਣਤੀ ਦੇ ਵਿੱਚ ਜੋ ਲੋਕ ਹਨ ਜੋ ਆਪਣਾ ਖੂਨਦਾਨ ਕਰ ਰਹੇ ਹਨ। ਇਸ ਵੇਲੇ ਕਲੱਬ ਵੱਲੋਂ ਹੈ ਜੋ ਖੂਨਦਾਨੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ, ਜੋ ਨਾਇਬ ਤਹਿਸੀਲਦਾਰ ਅੰਗਦਪ੍ਰੀਤ ਸਿੰਘ ਬਰਾੜ ਵੱਲੋਂ ਹੈ ਜੋ ਹਾਜ਼ਰੀ ਲਵਾਈ ਗਈ ਅਤੇ ਉਹਨਾਂ ਨੇ ਕਲੱਬ ਦੇ ਇਸ ਕੰਮ ਦੀ ਬਹੁਤ ਸ਼ਲਾਘਾ ਕੀਤੀ ਕਿ ਜੋ ਇਹ ਖੂਨਦਾਨ ਕੈਂਪ ਹੈ, ਇਹ ਇੱਕ ਬਹੁਤ ਨੇਕ ਉਪਰਾਲਾ ਹੈ ਅਤੇ ਹੋਰ ਧਾਰਮਿਕ ਸੰਸਥਾਵਾਂ ਨੂੰ ਵੀ ਇਸ ਤੋਂ ਹੈ ਜੋ ਪ੍ਰੇਰਨਾ ਲੈਣੀ ਚਾਹੀਦੀ ਹੈ। ਇਸ ਸਮੇਂ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀਆਂ ਨੇ ਜੋ ਖੂਨਦਾਨ ਕੀਤਾ ਅਤੇ ਇਸ ਕੈਂਪ ਦੇ ਵਿੱਚ 50 ਯੂਨਿਟ ਇਕੱਠੇ ਹੋਏ। ਇਸ ਸਮੇਂ ਜੋ ਖੂਨਦਾਨ ਕੈਂਪ ਦੇ ਲਈ ਵਿਸ਼ੇਸ਼ ਤੌਰ 'ਤੇ ਜੋ ਟੀਮ ਪੁੱਜੀ ਸੀ, ਉਹ PGI Chandigarh ਤੋਂ ਟੀਮ ਵੱਲੋਂ ਹੈ ਜੋ ਖੂਨ ਇਕੱਤਰ ਕੀਤਾ ਗਿਆ। ਜੁੜੇ ਰਹੋ lok masle ਚੈਨਲ ਦੇ ਨਾਲ। ਧੰਨਵਾਦ।
नमस्कार, मैं डॉक्टर ऐश्वर्या और ये मेरे साथ टीम pgi Chandigarh से हम यहाँ पे ब्लड डोनेशन कैंप में आए हैं। हर साल श्री jassa Singh foundation federation Morinda वाले हर साल 14 जनवरी को ये कैंप करवाते हैं और इनका बहुत ही अच्छा सहयोग रहता है कैंप में। बहुत ही अच्छे से कैंप हर साल ये ऑर्गेनाइज़ करते हैं और इतनी ठंड में भी लोगों का बहुत ही अच्छा रिस्पांस देखने को मिला है। आज कम से कम 50 से 60 लोग अभी तक इस कैंप में आ गए हैं। अराउंड 42-43 डोनेशंस अभी तक हो गई हैं।
Thank you.
Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਮ੍ਰਿਗਨ ਸਿੰਘ ਫਤਿਹ ਹਸਪੀਟਲ ਵੱਲੋਂ ਅੱਜ ਮਹਾਰਾਜਾ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਵੱਲੋਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ ਆਪਣੇ ਕੋਤਵਾਲੀ ਸਾਹਿਬ ਗੁਰਦੁਆਰੇ ਵਿਖੇ। ਅਤੇ ਅਸੀਂ ਫਤਿਹ ਹਸਪੀਟਲ ਵੱਲੋਂ, ਮੈਂ ਅਤੇ ਮੇਰੀ ਟੀਮ ਇੱਥੇ ਬੱਚਿਆਂ ਦਾ ਅਤੇ ਔਰਤਾਂ ਦੇ ਫ੍ਰੀ ਹੈਲਥ ਚੈੱਕਅਪ ਵਾਸਤੇ ਆਏ ਹੋਏ ਹਾਂ ਅਤੇ ਅਸੀਂ ਫ੍ਰੀ ਕੈਲਸ਼ੀਅਮ, ਮਲਟੀਵਾਈਟਾਮਿਨ ਅਤੇ ਲੈਬ ਦੀ ਜਾਂਚ ਮੁਫਤ ਕਰ ਰਹੇ ਹਾਂ। ਨਾਲ ਹੀ ਜਿਹੜੇ ਹੋਰ ਮਰੀਜ਼ ਆ ਰਹੇ ਨੇ, ਜਿੱਦਾਂ ਜਿਨ੍ਹਾਂ ਦਾ BP, sugar ਵਾਲੇ ਮਰੀਜ਼, ਉਹਨਾਂ ਦਾ ਵੀ ਅਸੀਂ ਪੂਰੀ ਤਰ੍ਹਾਂ ਇਲਾਜ ਦੀ ਸਹਾਇਤਾ ਦੀ ਕਰ ਰਹੇ ਹਾਂ। ਬਾਕੀ ਫਤਿਹ ਹਸਪੀਟਲ ਬੱਚਿਆਂ ਦਾ ਅਤੇ ਜਨਾਨੀ ਰੋਗਾਂ ਦਾ ਇੱਕ ਸਪੈਸ਼ਲ ਹਸਪਤਾਲ ਹੈ ਅਤੇ ਅਸੀਂ ਚੰਡੀਗੜ੍ਹੋਂ ਉਹ ਸਪੈਸ਼ਲ ਡਾਕਟਰ ਦੀ ਟੀਮ ਇੱਥੇ 24 ਘੰਟੇ ਸੁਵਿਧਾਵਾਂ ਉਪਲਬਧ ਕਰਾ ਰਹੀਆਂ ਨੇ। ਫਤਿਹ ਹਸਪੀਟਲ ਟੋਲਨ ਮਾਜਰਾ ਚੌਂਕ, ਪੁਰਾਣੀ plaza building, old Chandigarh Morinda road. Mobile number 7888741037।
ਇੱਥੇ ਉੱਥੇ ਰਖਵਾਲਾ ਮੇਰਾ ਸਤਿਗੁਰ ਦੀਨ ਦਿਆਲਾ। ਮੋਰਿੰਡਾ ਸ਼ਹਿਰ ਤੇ ਇਲਾਕਾ ਨਿਵਾਸੀਆਂ ਨੂੰ ਮਹਾਰਾਜਾ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਕਰ ਸੰਕ੍ਰਾਂਤੀ ਦੇ ਪਵਿੱਤਰ ਦਿਹਾੜੇ ਦੇ ਉੱਤੇ 40 ਮੁਕਤਿਆਂ ਨੂੰ ਸਮਰਪਿਤ ਖੂਨਦਾਨ ਕੈਂਪ ਮਹਾਰਾਜਾ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਮੋਰਿੰਡਾ ਵੱਲੋਂ ਗੁਰਦੁਆਰਾ ਸ੍ਰੀ ਕੋਤਵਾਲੀ ਸਾਹਿਬ ਮੋਰਿੰਡਾ ਵਿਖੇ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਵਿਸ਼ੇਸ਼ ਯੋਗਦਾਨ ਡੇਰਾ ਕਾਰ ਸੇਵਾ ਮੋਰਿੰਡਾ, ਬਲੱਡ ਡੋਨਰ ਕੌਂਸਲ ਮੋਰਿੰਡਾ, ਫਤਿਹ ਹਸਪਤਾਲ ਮੋਰਿੰਡਾ ਨੇ ਦਿੱਤਾ। ਇਸ ਵਿੱਚ ਖੂਨਦਾਨੀਆਂ ਨੇ ਵੱਧ ਤੋਂ ਵੱਧ ਬੀਬੀਆਂ ਨੇ, ਭਾਈਆਂ ਨੇ ਖੂਨਦਾਨ ਕੀਤਾ। ਮਹਾਰਾਜਾ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਹਰੇਕ ਸਾਲ blood camp ਗੁਰਦੁਆਰਾ ਸ੍ਰੀ ਕੋਤਵਾਲੀ ਸਾਹਿਬ ਮੋਰਿੰਡਾ ਵਿਖੇ PGI ਦੇ ਸਹਿਯੋਗ ਨਾਲ ਲਗਾਉਂਦਾ ਹੈ। PGI ਦੇ ਮਹਾਨ ਡਾਕਟਰਾਂ ਨੇ ਖੂਨਦਾਨੀਆਂ ਤੋਂ ਖੂਨ ਇਕੱਤਰਿਤ ਕੀਤਾ ਤੇ ਖੂਨਦਾਨੀਆਂ ਨੂੰ ਫੈਡਰੇਸ਼ਨ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਇਹਨਾਂ ਹੀ ਸ਼ਬਦਾਂ ਦੇ ਨਾਲ, ਮੇਰਾ ਮੁਝ ਮੈਂ ਕੁਝ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪ ਕੇ ਕਿਆ ਲਾਗੇ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਵੱਲੋਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ, ਤੇ ਮੈਂ ਆਇਆ ਤੇ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਇਹਨੂੰ ਬਹੁਤ ਹੀ ਵਧੀਆ ਇੱਕ ਰਿਸਪਾਂਸ ਮਿਲ ਰਿਹਾ ਹੈ। ਤੇ ਆਪਣੇ ਦੇਸ਼ ਵਿੱਚ ਇੱਕ ਬਹੁਤ ਕਮੀ ਹੈ ਖੂਨ ਦੀ, ਜਿਹੜੀ ਦੂਰ ਕਰਨੀ ਬਹੁਤ ਜ਼ਰੂਰੀ ਹੈ। ਲੋਕਾਂ ਵਿੱਚ ਹਜੇ ਅਵੇਅਰਨੈਸ ਹੋਣੀ, ਹਜੇ ਇਹ ਲਿਆਉਣੀ ਬਹੁਤ ਜ਼ਰੂਰੀ ਹੈ ਵੀ ਬਲੱਡ ਡੋਨੇਸ਼ਨ ਇੱਕ ਬਹੁਤ ਹੀ ਇੱਕ ਨੇਕ ਚੰਗਾ ਕੰਮ ਹੈ ਤੇ ਕਿਸੇ ਦੀ ਜਾਨ ਵੀ ਇਹ ਬਚਾ ਸਕਦਾ ਹੈ। ਤੇ ਆਹ ਜਿਹੜਾ ਆਪਣਾ ਬਲੱਡ ਡੋਨੇਸ਼ਨ ਕੈਂਪ 'ਚ ਮੈਂ ਦੇਖ ਰਿਹਾ ਵੀ ਲੋਕ ਬਹੁਤ ਹੀ ਹੁੰਮ ਹੁਮਾ ਕੇ ਪਹੁੰਚ ਰਹੇ ਨੇ, ਬਹੁਤ ਵਧੀਆ ਗੱਲ ਹੈ ਜੀ। ਤੇ ਸਰਦਾਰ ਜੱਸਾ ਸਿੰਘ ਫੈਡਰੇਸ਼ਨ, ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਵੱਲੋਂ ਜੋ ਲਵਾਇਆ ਜਾ ਰਿਹਾ, ਉਹਨਾਂ ਨੂੰ ਫਿਰ ਮੈਂ ਧੰਨਵਾਦ ਕਰਦਾ ਤੇ ਮੈਂ ਆਸ਼ਾ ਕਰਦਾ ਕਿ ਬਾਕੀ ਸਮਾਜ ਸੇਵੀ ਜਿਹੜੀ ਆਪਣੀ ਆਰਗੇਨਾਈਜੇਸ਼ਨ ਹੈ, ਉਹਨਾਂ ਨੂੰ ਵੀ ਇਸ ਤੋਂ ਮੋਟੀਵੇਸ਼ਨ ਮਿਲੇਗੀ, ਥੋੜ੍ਹਾ ਹੌਸਲਾ ਅਫਜ਼ਾਈ ਹੋਵੇਗੀ ਉਹਨਾਂ ਦੀ ਵੀ, ਉਹ ਵੀ ਬਲੱਡ ਡੋਨੇਸ਼ਨ ਕੈਂਪ ਲਗਾ ਕੇ ਵੱਧ ਤੋਂ ਵੱਧ ਖੂਨਦਾਨ ਕਰਵਾ ਸਕਣ ਤੇ ਆਪਣੇ ਜਿਹੜੇ ਹੋਰ ਲੋਕਾਂ ਦੀ ਜਿਹੜੀ ਜਾਨਾਂ ਵੀ ਬਚ ਸਕਦੀਆਂ ਇਸ ਨਾਲ, ਉਹ ਬਚਾਈਆਂ ਜਾ ਸਕਣ। ਧੰਨਵਾਦ ਜੀ।